ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਉਹਨਾਂ ਲਈ ਜੀ ਜਿਹੜੇ ਕਈ ਕਮੈਂਟ ਕਰਦੇ ਆ ਕਿ ਬਈ ਮੈਂ punjab kabaddi ਨੂੰ ਬਦਨਾਮ ਕਰ ਰਿਹਾ। ਸਭ ਤੋਂ ਵੱਡਾ ਝੂਠ। ਬਦਨਾਮ ਕਰਨ ਦੀ ਪਹਿਲੀ ਗੱਲ ਮੈਨੂੰ ਕੋਈ ਲੋੜ ਨਹੀਂ, ਔਰ ਮੈਂ ਕਰ ਵੀ ਨਹੀਂ ਸਕਦਾ, ਕਿਉਂਕਿ ਮੇਰਾ ਬੈਕਗ੍ਰਾਉਂਡ ਹੀ ਇਹੀ ਹੈ। ਮੇਰੇ ਦਾਦੇ ਪੜਦਾਦੇ ਤੋਂ, ਮੇਰੇ ਫਾਦਰ ਬਹੁਤ ਵਧੀਆ ਖੇਡਦੇ ਰਹੇ, ਦਾਦੇ ਪੜਦਾਦੇ ਖੇਡਦੇ ਰਹੇ, ਮੇਰਾ ਬੈਕਗ੍ਰਾਉਂਡ ਹੀ ਇਹੀ ਹੈ। ਹੋਰ ਮੈਂ ਮਿਹਨਤ ਕਰਕੇ ਆਪਣਾ, I am thirty-nine year old, ਮੈਂ ਮਿਹਨਤ ਮਿਹਨਤ ਦੇ ਦਮ ਤੇ ਮੈਂ ਤਾਂ ਪੰਜਾਬ ਬੈਗ ਚੁੱਕ ਕੇ ਆਪਣਾ ਆ ਗਿਆ ਕਿ ਬਈ ਮੈਂ ਇੰਨੀ ਮਿਹਨਤ ਕੀਤੀ ਹੈ, ਮੈਂ ਖੇਡ ਸਕਦਾ ਵਾਂ, ਮੇਰੇ 'ਚ ਦਮ ਹੈਗਾ ਖੇਡਣ ਦਾ, ਮੈਂ ਖੁਰਾਕ ਖਾਧੀ ਹੈ, ਮੈਂ ਮਿਹਨਤ ਕੀਤੀ ਹੈ, ਮੈਂ ਖੇਡ ਸਕਦਾ। ਠੀਕ। ਬਦਨਾਮ ਉਹ ਕਰੇ ਜਿਹਦੇ ਜਿਹਦੇ ਅੱਲੇ ਪੱਲੇ ਕੁਛ ਨਾ ਹੋਵੇ, ਜਿਹੜਾ ਅੱਲੇ ਪੱਲੇ ਕੁਛ ਨਾ ਹੋਵੇ, ਜਿਹਨੇ ਆਪ ਨਾ ਕਦੀ ਮਿਹਨਤ ਕੀਤੀ ਹੋਵੇ, ਜਿਹਦੇ ਘਰੋਂ ਕੋਈ ਭਲਵਾਨ ਨਾ ਨਿਕਲਿਆ ਹੋਵੇ, ਉਹ ਬੰਦਾ ਬਦਨਾਮ ਕਰੇ। ਮੇਰਾ ਉਹ ਬੰਦਾ ਨਹੀਂ ਬਦਨਾਮ ਕਰ ਸਕਦਾ ਜਿਹਦਾ ਬੈਕਗ੍ਰਾਉਂਡ ਹੀ ਕਬੱਡੀ ਹੈ। ਠੀਕ ਹੈ ਜੀ। ਹੋਰ ਬਦਨਾਮ ਤੁਸੀਂ ਕੀਤਾ ਮਹਾਰਾਜ। ਮੈਂ ਕਹਿੰਦਾ ਵਾਂ ਅੱਜ ਪੰਜਾਬ 'ਚ ਕਹਿ ਦਿੰਦਾ ਕਿ ਜੋ ਵੀ ਪ੍ਰਾਈਜ਼ ਆ ਮਿਲਣਗੇ, ਗੱਡੀਆਂ, ਪੈਸਾ ਸਭ ਕੁਝ ਮਿਲੂਗਾ, ਲੇਕਿਨ ਬਾਹਰ ਨਹੀਂ ਜਾਣਾ ਕਿਸੇ ਨੇ ਵੀ। ਮੈਚ ਸਾਰੇ ਪੰਜਾਬ 'ਚ ਹੋਣਗੇ। ਵੇਖੀ ਕਿੱਦਾਂ ਤਿੱਤਰ ਹੁੰਦੇ ਕਈ ਪਲੇਅਰ, ਨਾ ਹਵਾ ਹੀ ਹੋਵੇ। ਕਈ ਤੇ ਤੁਸੀਂ ਤਾਂ ਸਿਰਫ ਖੇਡਣ ਦਾ ਆਪਣਾ ਕਰਨ ਦੇ ਜੇ ਜ਼ੋਰ ਲਾ ਕੇ ਚਾਰ ਪੈਸੇ ਤੁਹਾਡੇ ਕੋਲ ਹੈਗੇ ਆ, ਦਸ ਬਾਰਾਂ ਕਿੱਲੇ ਤੁਹਾਡੇ ਕੋਲ ਹੈਗੇ ਆ, ਚਲੋ ਜੀ ਤੁਹਾਡੇ ਕੋਲ ਸਪੋਰਟ ਹੈਗੀ ਆ, ਤੁਸੀਂ ਪੈਸੇ ਖਰਚ ਕੇ ਸਿਰਫ ਬਾਹਰ ਇਸ ਲਈ ਕਿ ਤੁਸੀਂ ਵਾਪਸੀ ਪੰਜਾਬ ਨਹੀਂ ਆਉਣਾ ਚਾਹੁੰਦੇ। ਔਰ ਤੁਸੀਂ ਸਾਨੂੰ ਦੱਸੋਗੇ ਕਿ ਗੇਮ ਬਦਨਾਮ ਕੌਣ ਕਰਦਾ, ਕੌਣ ਨਹੀਂ। ਅੱਜ ਕਹਿਤਾ ਜਾਵੇ, ਅੱਜ ਆ ਕੇ ਬਾਹਰ ਜਾਣ ਦੀ ਗੱਲ ਨਾ ਹੋਵੇ ਨਾ, ਪੈਸਾ ਪੈਸਾ ਪੰਜਾਬ 'ਚ ਹੀ ਮਿਲੂਗਾ ਸਭ ਕੁਝ, ਗੱਡੀ ਬਾਹਰ ਨਹੀਂ ਜਾਣਾ ਜੀ। ਜੋ ਹੋਊਗਾ ਇੱਥੇ ਹੀ ਹੋਊਗਾ, ਸਾਰੇ ਮੈਚ ਹੋਣਗੇ ਇੱਥੇ, ਖੁੱਲੇ ਮੈਚ ਹੋਣਗੇ ਇੱਥੇ ਓਪਨ। ਦੇਖੋ ਕਿੱਦਾਂ ਤੁਸੀਂ ਤਿੱਤਰ ਹੁੰਦੇ। ਤੁਸੀਂ ਫਿਰ ਵੀ ਮੈਚ ਜਿੱਥੇ ਪੰਜਾਬ ਹੁੰਦੇ ਹੋਣਗੇ, ਤੁਸੀਂ ਬਾਹਰ ਜਾ ਕੇ ਆਪਣਾ ਕੇ ਕੰਪਨੀ 'ਚ ਕੰਮ ਕਰਨ ਦੇ ਹੋਵੋਗੇ। ਠੀਕ ਹੈ ਜੀ। ਤੇ ਬਦਨਾਮ ਸਭ ਤੋਂ ਜ਼ਿਆਦਾ ਤੁਸੀਂ ਕੀਤਾ ਵਾ। ਕਿਉਂ? ਕਿਉਂਕਿ ਅਗਰ ਤੁਹਾਨੂੰ ਜੇ ਪੈਸਾ ਸਭ ਕੁਝ ਗੇਮ ਤੋਂ ਮਿਲ ਗਿਆ, ਸਭ ਕੁਝ ਮਿਲ ਗਿਆ, ਤੇ ਤੁਸੀਂ ਜਿਹੜੇ ਨਵੇਂ ਬੰਦੇ ਸੀ ਬਦਮਾਸ਼ਾਂ ਦੀ ਸਹਾਇਤਾ ਲੈ ਕੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਦਨਾਮ ਤੁਸੀਂ ਕੀਤਾ। ਬਦਨਾਮ ਇਸ ਕਦਰ ਕੀਤਾ ਕਿ ਆਹ ਗੇਮ ਅੱਜ ਤੱਕ ਨੈਸ਼ਨਲ ਨਹੀਂ ਹੋ ਸਕੀ। ਅੱਛਾ, kabaddi premium league national style ਔਰ ਆਹ ਲਗਭਗ ਇਕੱਠੇ ਚਾਲੂ ਹੋਏ ਸੀ, ਦੋਵੇਂ ਦੋਵੇਂ ਇਕੱਠੇ ਚਾਲੂ ਹੋਏ ਸੀ, ਤੇ ਉਹ ਕਿੱਥੇ ਆ ਤੇ ਤੁਸੀਂ ਕਿੱਥੇ ਜੇ? ਕਿਉਂ? ਕਿਉਂਕਿ ਤੁਸੀਂ ਆਪ ਹੀ ਕਬਜ਼ਾ ਕਰਵਾਤਾ ਬਾਹਰ ਦੇ ਲੋਕਾਂ ਦਾ, ਜਿਹਨਾਂ ਦਾ ਗੇਮ ਦਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਉਹ ਇੱਕ ਵਾਰੀ ਬੰਦੂਕ ਬੰਦੂਕ ਲਾਉਂਦੇ ਆ, ਤੁਸੀਂ ਉੱਠਦਾ ਬੈਠਦਾ ਉਹਨਾਂ ਦੇ ਕਹਿਣ ਤੋਂ ਮਾਰਨਾ ਚਾਲੂ ਕਰ ਦੋਗੇ ਉੱਥੇ ਟਾਈਮ ਉਤਰਾ, ਭਾਵੇਂ ਤੁਸੀਂ ਨਾ ਹੀ ਮਾਰਦੇ ਹੋਏ। ਠੀਕ ਹੈ ਜੀ। ਤੇ ਮੈਂ ਆਪਣੀ ਮਿਹਨਤ ਹੋਰ ਮੈਂ ਗਰੰਟੀ ਦੱਸਦਾ, ਜਿਹੜਾ ਕਬੱਡੀ ਦਾ ਇਸ ਟਾਈਮ ਮੰਨਿਆ ਹੋਇਆ ਪਲੇਅਰ ਹੋਏਗਾ ਨਾ, ਅਗਰ ਉਹ ਮੇਰੇ ਬਰਾਬਰ ਐਕਸਰਸਾਈਜ਼ ਕਰਕੇ ਮਿਹਨਤ ਕਰਕੇ ਦਿਖਾ ਦੇਗਾ, ਤੇ ਮੈਂ ਕਹਿੰਦਾ ਜ਼ਿੰਦਗੀ ਭਰ ਮੈਂ ਉਹਦੀ ਗੁਲਾਮੀ ਕਰਾਂਗਾ।
ਸਮਝ ਆਈ? ਮੈਂ ਮਿਹਨਤ, ਆਪਣੀ ਮਿਹਨਤ ਕਰਕੇ, ਠੀਕ ਹੈ ਜੀ, ਔਰ ਇੱਕ ਚਮਚ ਮੈਂ ਜ਼ਿੰਦਗੀ ਦਾ ਜ਼ਿੰਦਗੀ 'ਚ ਅੱਜ ਤੱਕ ਸਪਲੀਮੈਂਟ ਨਹੀਂ ਖਾਧਾ ਕੋਈ ਪ੍ਰੋਟੀਨ, ਦੇਸੀ ਇੱਕਦਮ, ਘਿਓ ਦੀ ਡਾਈਟ, ਬਦਾਮਾਂ ਦੀ, ਦੁੱਧ ਦੀ ਬਸ। ਹੁਣ ਮਿਹਨਤ ਪੂਰੀ, ਬਹੁਤ ਜ਼ਿਆਦਾ ਮਿਹਨਤ। ਤੇ ਉਹ ਮਿਹਨਤ ਕਰਨ ਤੋਂ ਬਾਅਦ ਮੈਂ ਆਪ ਚੱਲ ਕੇ ਆਇਆ ਕਿ ਬਈ ਮੇਰੇ ਅੰਦਰ ਗਟਸ ਹੈਗੇ ਆ, ਮੈਂ ਮਿਹਨਤ ਕੀਤੀ ਹੈ, ਮੈਂ ਖੇਡ ਸਕਦਾ। ਤੇ ਮੈਂ ਤਾਂ ਬਦਨਾਮ ਕਰ ਹੀ ਨਹੀਂ ਸਕਦਾ।